ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ ਆ। ਤੇ ਤੁਸੀਂ ਵੀ ਸੋਚਦੇ ਹੋਣੇ ਕਿ ਇਹ ਰਾਤ ਨੂੰ ਕਿੱਧਰ ਤੁਰ ਪਏ ਆ। ਏਦਾਂ ਹੀ ਰਾਤ ਬਰਾਤੇ ਜਦੋਂ ਕਹਿੰਦੇ ਕੰਮ ਪੈ ਜਾਂਦਾ ਨਾ, ਤੇ ਕਰਨਾ ਹੀ ਪੈ ਜਾਂਦਾ।
ਹਾਂ, ਕੰਮ ਕਰਨਾ ਹੀ ਪੈ ਜਾਂਦਾ।
ਤੇ ਮੈਂ ਤੇ ਸ਼ਮੀ ਬਦਮਾਸ਼ ਤੇ ਨਾਲ ਆਪਣੇ ਕਿਹੜੇ ਬੰਦੇ ਉੱਥੋਂ ਲੈਨੇ ਆਪਾਂ, ਲਾ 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 ਕਿਹੜੇ ਬੰਦੇ ਆਪਾਂ ਉੱਥੋਂ ਲੈਨੇ ਆ ਤੇ ਕਰੇਨਾਂ ਆਪਾਂ ਸ਼ਿਫਟ ਕਰਨੀਆਂ ਪਲਾਂਟ ਤੋਂ ਕਾਸਟਿੰਗ ਯਾਰਡ, ਮਤਲਬ ਦੂਰ ਨਾ ਜਗ੍ਹਾ ਲਈ ਆ ਗਾਡਰ ਰੱਖਣ ਨੂੰ।
ਨਹੀਂ, ਅਬ ਸੀਟ ਸੀਟ ਬੈਲਟ ਲਾ ਲੈ ਪਹਿਲਾਂ, ਸੇਫਟੀ ਫਸਟ। ਬਸ ਸੇਫਟੀ ਸ਼ਿਫਟ ਕਰਾਉਣੀ ਹੈ। ਹਾਂ,
ਤੇ ਦਿਨ ਸਾਰਾ ਕੱਢ ਲਿਆ, ਕੋਈ ਠੀਕ ਨਹੀਂ ਸਿਹਤ ਬੁਖਾਰ ਦਾ ਕਰਕੇ ਇਹ ਰੂਮ 'ਚ ਹੀ ਕੱਢ ਲਿਆ ਸਾਰਾ ਦਿਨ। ਤੇ ਹੁਣ ਆਪਾਂ ਚੱਲੇ ਹਾਂ ਉੱਠ ਕੇ ਤੇ ਦੇਖਦੇ ਹਾਂ ਜੂਮ ਲੈਣਾ ਕਰੇਨਾਂ ਲੈ ਕੇ ਜਾਂਦੇ ਆ, ਕੀ ਮਾਹੌਲ ਚੱਲ ਬੰਦਾ। ਰੋਡ ਪਾਰ ਕਰਕੇ ਘੱਟੋ ਘੱਟ ਵੀ ਅੱਧਾ ਕਿਲੋਮੀਟਰ, ਪੰਜ ਸੌ ਮੀਟਰ ਦੇ ਕਰੀਬ, ਛੇ ਸੌ ਮੀਟਰ ਦੇ ਕਰੀਬ ਉਹ ਹੈਗੀ ਆ ਜਗ੍ਹਾ ਦੂਰ। ਤੇ ਬੰਦੇ ਆਪਣੇ ਆਉਂਦੇ, ਸੇਫਟੀ ਵਾਲੇ ਵੀ ਸਾਰੇ ਆਉਣਗੇ।
ਮੈਂ ਲੱਤਾਂ ਅੱਗੇ ਰੱਖਣ ਲੱਗਾ ਪਾ, ਮੈਨੂੰ ਨਹੀਂ ਪਤਾ।
ਤੇ ਬਾਕੀ ਸ਼ਮੀ ਸ਼ਮੀ ਬਦਮਾਸ਼ ਕਹਿੰਦਾ ਮੈਂ ਕਰੇਨ ਨਹੀਂ ਚਲਾਉਣੀ।
ਮੈਂ ਥੱਕੇ,
ਮੈਂ ਇਹਨੂੰ ਕਿਹਾ ਤੂੰ ਕਰੇਨ ਚਲਾਉਣੀ ਆ, ਤੇ
ਮੈਂ ਕਿਹਾ ਅੱਜ ਸੀਟ ਸੀਟ ਤੇ ਬਹਿ ਕੇ ਲੰਮਾ ਹੀ ਪੈਣਾ, ਏਦਾਂ ਕਰਕੇ ਏਦਾਂ ਕਰਕੇ ਲੰਮਾ ਪੈਣਾ।
ਇਹਨੇ ਕਰੇਨ ਚਲਾਉਣੀ ਆ ਤੇ ਮੈਂ ਪਿੱਛੇ ਪਿੱਛੇ ਗੱਡੀ ਲੈ ਕੇ ਜਾਊਂਗਾ ਇਹਨਾਂ ਦੇ। ਤੇ ਬਾਕੀ ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਬਲੌਗ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ। ਜਿਹੜਾ ਵੀ ਮੇਰਾ ਨਵਾਂ ਵੀਰ ਭਰਾ ਆਉਂਦਾ ਆ ਤੇ ਕੁਛ ਸਿੱਖਣ ਨੂੰ, ਕੁਛ ਸਾਡੀਆਂ ਗਲਤੀਆਂ ਸਾਨੂੰ ਦੱਸ ਕੇ ਕਮੈਂਟ ਕਰਕੇ ਜਾਇਆ ਕਰੋ ਵੀ ਕੀ ਕੀ ਗਲਤੀਆਂ ਕਰਦੇ ਅਸੀਂ। ਤੇ ਬਾਕੀ ਦਾ ਬਲੌਗ ਸਾਹਮਣੇ ਆਪਾਂ ਪੁਲ ਘੁੰਮਣ ਆ, ਪੁਲ ਦੇ ਉੱਤੇ ਚੜ੍ਹ ਕੇ ਦੂਜੀ ਸਾਈਡ ਜਾਣਾ ਤੇ ਪਲਾਂਟ ਵਾਲੀ ਸਾਈਡ ਆਵਾਂਗੇ। ਬਾਕੀ ਜੋ ਵੀ ਅਗਲੀ ਅਪਡੇਟ ਆ ਉਹ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ, ਤੁਸੀਂ ਜੁੜੇ ਰਹੋ ਆਪਣੇ ਨਾਲ। ਉਹ ਵੀ ਮਿੱਤਰੋ ਇੱਧਰ ਆਪਾਂ ਆਏ ਆ ਜਗ੍ਹਾ ਜੁਗਾ ਦੇਖਣ, ਸਾਹਮਣੇ ਗਾਡਰ ਰੱਖਣੇ ਆ ਆਪਾਂ, ਉਹ ਸਾਹਮਣੇ ਜਿੱਥੇ ਪੋਗਲੈਨ ਚੱਲਣ ਦੀ ਨਾ ਉੱਥੇ ਰੱਖਣੇ ਆ। ਇੱਧਰ ਆ ਉਹ ਉੱਥੇ ਰੱਖਣੇ ਮਿੱਤਰੋ ਗਾਡਰ ਆ ਜਿੱਥੇ ਚੱਲਣ ਦੀ।
ਗੱਡੀ ਚਲਾਉਂਦੇ, ਗੱਡੀ ਚਲਾ।
ਤੇ ਸ਼ਮੀ ਅੱਜ ਗੱਡੀ ਚਲਾਉਂਦੇ ਆ।
ਨਹੀਂ ਨਹੀਂ, ਮੇਰੀ ਬੱਕਰੀ ਦੀਆਂ ਵੀਡੀਓ ਬਣਾ, ਮੈਂ ਚੜਾਣੀ ਹੈ ਇੰਸਟਾਗ੍ਰਾਮ ਪਰ।
ਠੀਕ ਹੈ, ਪਰੇ ਰੱਖ। ਲਓ ਵੀ ਇੱਥੇ ਆਪਾਂ ਕਰੇਨਾਂ ਲਿਆਉਣੀਆਂ ਮਿੱਤਰੋ। ਇਹ ਜਗ੍ਹਾ ਜੇ ਜਗ੍ਹਾ ਜੇ ਰੈਡੀ ਹੋਣੀ ਹੋਵੇ, ਜਗ੍ਹਾ ਜੇ ਰੈਡੀ ਹੋਣ ਡਈ ਹੈ।
ਰੋਡ ਉਹ ਲੈ ਜਾ, ਪੂਰਾ ਲੈ ਜਾਣਾ ਉੱਥੇ, ਰੋਡ 'ਤੇ ਲੈ ਜਾਣਾ ਗੱਡੀ।
ਤੇ ਦੇਖੋ ਬਾਕੀ ਕੀ ਮਾਹੌਲ ਚੱਲ ਬੰਦਾ। ਦੋ ਪੋਗਲੈਨਾਂ ਲੱਗੀਆਂ ਪੱਥਰ ਤੋੜਨ ਨੂੰ ਤੇ ਆਪਾਂ ਇੱਥੇ ਕਰੇਨ ਚੜਾ ਦੇਣੀ ਆ।
ਲੈ, ਆ ਗਿਆ ਮੈਂ ਹੱਥ ਸਟੀਅਰਿੰਗ ਫੜਨਾ ਮੈਨੂੰ।
ਐ ਬੰਨੇ ਵੀ ਐ ਬੰਨੇ ਵੀ ਆਪਾਂ ਗਾਡਰ ਰੱਖੇ ਆ ਸਾਹਮਣੇ ਆ ਦਿਖਦਾ ਤੁਹਾਨੂੰ। ਤੇ ਉਹ ਪਲਾਂਟ 'ਚੋਂ ਆਪਾਂ ਕਰੇਨਾਂ ਲੈ ਕੇ ਆਉਣੀ ਆ ਉੱਥੋਂ।
ਦੇਖਦੇ ਆ ਕੀ ਮਾਹੌਲ ਚੱਲ ਬੰਦਾ। ਤੇ ਉਹ ਰਾਤ ਦਾ ਟਾਈਮ ਹੈ ਤੇ ਆਪਾਂ ਪੀਣਾ ਹੀ ਚਾय, ਨਾਲ ਆਪਣੇ ਸ਼ਮੀ ਬਦਮਾਸ਼। भैया, चाय कब तक आएगी? हैं, कल तक आएगी?
कल तक आएगी लग रहा है। ਇੱਧਰ ਦੇਖਾ ਅਈ ਨਾ।
चाय बना दो यार, थोड़े कर दो यार, चलो।
ਬਣਾ ਦਾ ਬਣਾ ਦਾ, ਚੱਲ ਕੋਈ ਨਹੀਂ। ਇੱਧਰ ਦੀ ਖਾਣ ਨੂੰ ਬਾਕੀ ਹੋਰ ਕੋਈ ਚੱਕਰ ਨਹੀਂ ਹੈ। ਫਰੰਟ ਕੈਮਰਾ ਬੈਕ ਹੈ।
ਬੈਗ।
ਤੇ ਮੈਂ ਬੈਠੇ ਆ ਵਾ, ਆਪਾਂ ਚਾਹ ਪੀਣ ਆਏ ਹੁਣ ਹੋਟਲ ਤੇ। ਰਾਤ ਨੂੰ ਜਾਣਾ ਵਾ, ਫੋਨ ਤੇ ਫੋਨ ਆਉਣ ਡਿਆ ਕਿ ਗਾਰਡਰ ਲੋਡ ਕਰਨਾ ਤੇ ਲੈ ਕੇ ਜਾਣਾ ਇੱਕ ਨਾਲ, ਤੇ ਕਰੇਨਾ ਵੀ ਲੈ ਕੇ ਜਾਣੀ ਆ ਤੇ ਹੈਂ ਤੇ ਕਰੇਨਾ ਵੀ ਲੈ ਕੇ ਜਾਣੀ ਆ ਨਾਲ, ਹੈਨਾ?
ਬਾਕੀ ਗਾੜੀ ਦੱਸ, ਗਾੜੀ ਦਾ ਪ੍ਰੋਗਰਾਮ। ਹਾਂ ਹਾਂ
ਤੇ ਕਰੇਨਾ ਨੂੰ ਹੁਣ ਮਾਰਚਿੰਗ ਕਰਨਾ, ਬੰਦਿਆਂ ਘਾਟ ਪੈਣ ਦੀ ਹੈ ਮਾਰਚਿੰਗ ਕਰਨੇ ਨੂੰ। ਆਪਰੇਟਰ ਦੀ ਵੈਕੈਂਸੀ ਖਾਲੀ ਹੈ, ਕੋਈ ਆਪਰੇਟਰ ਆਉਣਾ ਚਾਹੁੰਦਾ ਤਾਂ ਆ ਜਾਓ ਬਲੌਗ ਦੇਖ ਕੇ।
ਹਾਂ।
ਤੇ ਉਹਨੂੰ ਚਲੋ ਕੋਈ ਨਹੀਂ, ਕਹਿ ਕੂ ਕੇ ਆਪਾਂ ਜੇ ਆਪਰੇਟਰ ਡੇਢ ਸੌ ਟਨ ਦੀ ਕਰੇਨ ਦੇ ਅਮਰੀਕਨ ਦੇ ਆਪਰੇਟਰ ਚਾਹੀਦਾ ਆਪਾਂ, ਸੈਲਰੀ ਦੇਣਗੇ ਆ ਕਿਆ ਉਹਨਾਂ ਉੱਪਰ ਤੁਹਾਨੂੰ ਆਪਾਂ ਸੁਣਾਤਾ। ਆਪਰੇਟਰ ਜੇ ਵੈਕੈਂਸੀ ਹੈਗੀ ਹੈ, ਜਿਹਨਾਂ ਆਉਣਾ ਕੋਈ ਆ ਸਕਦਾ ਵਾ ਵੀਡੀਓ ਦੇਖ ਕੇ। ਮੈਂ ਇੱਥੇ ਬੈਠਾ ਵਾਂ, ਮੇਰੀ ਮੇਰੀ ਜਗ੍ਹਾ ਲੈ ਲਿਓ ਅਮਰੀਕਨ ਤੇ, ਕੋਈ ਚੱਕਰ ਨਹੀਂ ਹੈ।
ਬਾਕੀ ਦਾ ਬਾਕੀ ਦਾ ਪ੍ਰੋਗਰਾਮ ਆਪਾਂ ਤੁਹਾਨੂੰ ਗਾੜੀ ਦੱਸਦੇ ਹਾਂ।
ਗਾੜੀ ਦੱਸਦੇ ਆ।
ਚਾਹ ਪੀ ਲਈਏ, ਚਾਹ ਅਜੇ ਤੱਕ ਆਈ ਨਹੀਂ।
ਆ ਚਾਹ ਪੀ ਲਈਏ। ਦੇਖਾਂ ਇੱਥੇ ਚੌਪੀ ਮਾਰ ਕੇ ਬੈਠਾ ਵਾਂ।
ਮੈਨੂੰ ਲੱਗਦਾ ਪੈਸੇ ਵੀ ਨਹੀਂ ਪੈਣੇ,
ਦੱਸਿਆ ਏ।
ਕੋਈ ਚੈੱਕ ਹੀ ਨਹੀਂ ਹੁੰਦੇ।
ਨੀਂਦ ਲੱਗੀ ਮੈਨੂੰ ਭੈਣ ਦੀ ਨੀਂਦ, ਦੋ ਦਿਨ ਹੋ ਗਏ ਸੁੱਤੇ।
ਜਲਦੀ ਲੈ ਕੇ ਆਓ ਯਾਰ ਚਾਹ।
ਕਹਿਣ ਬਣੇ ਇਦਾਂ
ਹਾਂ, ਕਹਿ ਯਾਰ ਕੁਛ ਚਾਹ ਦਾ, ਛੇਤੀ ਕਰ।
ਨਹੀਂ, ਕਿੰਨੇ ਵਾਰੀ ਬੋਲਣਾ? ਦਸ ਵਾਰੀ ਬੋਲਦਾ ਉਹਨਾਂ ਕੋਈ ਸਾਲਾ ਤਵਾ ਚੁੱਕ ਕੇ ਨਾ ਲਿਆਣ, ਕਿਤੇ ਸਿਰ ਨਾ ਪਾੜ ਦੇਣ ਉਹਨਾਂ ਸਾਲੇ।
ਜੇ ਚ ਚਾਹ ਬਣਾਉਂਦੇ,
ਐ ਚਾਹ ਤੁਹਾਨੂੰ ਪਿਲਾਈ ਹੈ, ਸਾਲੇ ਰੌਲਾ ਪਾਇਆ ਤੁਸੀਂ,
ਜਿਹਦੇ ਚ ਚਾਹ ਬਣਾਉਂਦੇ ਉਹ ਤੇਰੇ ਸਿਰ ਚ ਮਾਰਨ ਵਾਲਾ।
ਸਿਰ 'ਚ ਨਾ ਮਾਰਨਗੇ ਤਸਲਾ।
ਹਾਂ,
ਹੌਲੀ ਉਹਨੂੰ ਉਬਾਲ ਉਬਾਲ ਕੇ ਬਣਾਉਣੀ ਉਹਨਾਂ। ਮੈਂ ਉਹਨੂੰ ਕਿਹਾ, ਮੈਂ ਘੈਂਟ ਜੀ ਚਾਹ ਬਣਾਈ ਐ ਕੜਕ ਜੀ, ਨਾ ਜ਼ਿਆਦਾ ਮਿੱਠਾ ਤੇ ਨਾ ਘੱਟ। ਮੈਂ ਮੀਡੀਅਮ ਕੋਲੋਂ ਥੋੜਾ ਜਿਹਾ ਉੱਪਰ ਪਾਈ ਮਿੱਠਾ।
ਸ- ਰੋਟੀ ਹੈਗੀ ਆਪਣੀ।
ਆਪਣੀ ਰੋਟੀ ਨਹੀਂ ਹੈਗੀ ਵੀਰੇ।
ਹਾਂ,
ਓਕੇ ਰਿਪੋਰਟ, ਚਾਹ ਬਣ ਗਈ ਹੈ ਨਾ। ਮੈਂ ਕਹਾ ਮੈਂ ਕੀ
ਚੱਲ ਠੀਕ ਹੈ, ਮਿਲਦੇ ਆਂ। ਵੀ ਮਿੱਤਰੋ, ਚਾਹ ਆ ਗਈ ਤਾਜੀ ਤਾਜੀ, ਚੈੱਕ ਕਰੋ। ਕਾਨੂੰ ਗੱਲਾਂ, ਓਹੋ, ਚਾਹ ਦੇ ਕਾੜ ਕਾੜ ਕੇ ਨਾ ਮਿੱਤਰਾਂ ਨੂੰ ਆਉਣ ਪੂਰੀ ਗੱਲਬਾਤ ਹੋਣੀ।
ਨਾਲ ਦੀ ਨਾਲ ਚੜਾਈ
यहाँ पे पूरा पानी है और ये रास्ता है जो ये साइड साइड से दब गया, बीच में हेड हो गया।
ਰਾਸਤੇ ਇਹ
यहाँ रास्ता पूरा बनाना पड़ेगा और आगे पूरा खड्डा है। ये भी रास्ता बनाना पड़ेगा, इधर भी पूरा खड्डा है। इसको यहाँ ग्रेडर मारना पड़ेगा, जी एस बी डालना पड़ेगा।
ये पॉइंट पूरा खराब है।
ये पॉइंट पूरा खराब है, यहाँ से एक्सल नहीं निकलेगा।
ਲੋ ਵੀ ਮਿੱਤਰੋ, ਆਪਾਂ ਕਰਤੀ ਸਟਾਰਟ ਕਰੇਨਾ ਤੇ ਉਸ ਪਾਰ ਲੈ ਕੇ ਚੱਲੀਆਂ ਚੱਲੇ ਆ। ਟਾਈਮ ਹੋ ਗਿਆ ਵਾ ਇੱਕ ਵੱਜਣ ਵਾਲਾ ਬਾਹਰ, ਇੱਕ ਇਕਵੰਜਾ ਹੋ ਗਏ ਆ ਤੇ ਘੰਟੇ ਡੇਢ ਘੰਟੇ 'ਚ ਪਹੁੰਚਣੀ ਆ ਉੱਥੇ। ਤੇ ਦਿਖਾਉਣੇ ਆਪਾਂ ਤੁਹਾਨੂੰ, ਇੱਕ ਇਹ ਆ ਤੇ ਇੱਕ ਪਿੱਛੇ ਆਉਂਦੀ ਉਹ ਖਲੋਤੀ, ਉਹ ਲੈ ਕੇ ਆਉਂਦਾ। ਤੇ ਚੱਲਦੇ ਆ ਆਪਾਂ, ਦਿਖਾਉਣੇ ਤੁਹਾਨੂੰ ਗਾੜੀ ਮਾਹੌਲ ਚਾਲ। ਇੱਥੇ ਕੋਈ ਤਾਰ ਤੂਰ ਵਗੈਰਾ ਦੇਖਣੀ ਪੈਣੀ ਨਾ ਹੋਵੇ, ਬਾਕੀ ਕੰਮ ਓਕੇ ਜੀ। ਪੈਰ ਆਪਣੇ ਲਿਬੜ ਗਏ। ਆਉਂਦਾ ਕਿ ਨਹੀਂ ਕੰਮ ਕਰਨ ਦਾ? ਤੈਨੂੰ ਪਤਾ ਮੈਂ ਫੋਰਮੈਨ ਬਣ ਗਿਆ।
ਮੁਬਾਰਕਾਂ।
ਮੁਬਾਰਕਾਂ ਦੋ ਮੈਨੂੰ, ਮੈਂ ਫੋਰਮੈਨ।
ਰੱਬ ਤੈਨੂੰ ਰੱਬ ਤੈਨੂੰ ਹੋਰ ਤਰੱਕੀ ਦੇਵੇ, ਮੈਨੇਜਰ ਬਣਾਵੇ ਸਿੱਧੇ ਮੈਨੇਜਰ। ਐਚ ਆਰ ਉੱਧਰ ਵੀ ਦੇਖ ਲੈ, ਐਚ ਆਰ ਇੱਧਰ ਹੀ ਨਿਕਲਦਾ ਸਾਲਾ।
ਓਏ ਕਰ ਕਰ ਬਸ ਆਂਦੇ
ਭਾਈ ਬਾਲੇ ਮਰਾਲਾ ਓਏ,
ਰੇਸ ਦੇ ਕੇ ਰੱਖ ਰੇਸ,
ਇੱਧਰ ਮੰਗਾ ਲਾ ਭਾਈ।
ਹੋਰ ਦੇ ਰੇਸ।
ਮਾਰ ਕੇ ਡਾਊਨ ਥੋੜਾ ਜਿਹਾ।
ਜਾਣ ਦੇ ਕੋਈ ਨਹੀਂ ਹੁੰਦਾ।
ਉਹ ਗਾੜੀ ਪੈਰ ਵੇਖ ਲਿਓ, ਮੈਂ ਪੈਰ ਦੀ ਲਵੇ।
ਉਹ ਵੀ ਮਿੱਤਰੋ, ਆਪਾਂ ਕਰਤੀਆਂ ਕਰੇਨਾਂ ਪਾਰ ਤੇ ਉਹ ਰੋਡ ਤੇ ਲੱਗ ਗਿਆ ਪੂਰਾ ਜਾਮ ਇੱਕਦਮ। ਆਪਣੀ ਕਰੇਨ ਆ ਜਾਂਦੀ ਆ, ਦੂਜੀ ਆਉਂ ਜਾਂਦੀ। ਸ਼ਮੀ ਬਦਮਾਸ਼, ਤੂੰ ਕੀ ਕਹਿਣਾ ਚਾਹਣਾ? ਕਰੇਨਾਂ ਆਪਾਂ ਪਾਰ ਕਰਤੀਆਂ ਨਾ, ਆਪਾਂ ਹੁਣ ਫੋਰਮੈਨ ਬਣ ਗਏ ਆ।
ਮੈਂ ਪਾਰ ਕਰਤੀਆਂ ਇਹ ਫੋਰਮੈਨ ਜਿੰਦਾਬਾਦ।
ਫੋਰਮੈਨ ਜਿੰਦਾਬਾਦ। ਨਹੀਂ ਭਰਾਵਾ, ਫੋਰਮੈਨ ਹੀ ਨਹੀਂ, ਆਪਰੇਟਰ ਹੀ ਚੰਗੀ ਆ। ਬਾਕੀ ਆਪਾਂ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ ਵੀ ਜ਼ਿੰਮੇਵਾਰੀ ਕੋਈ ਆਪਾਂ ਨੂੰ ਬੰਦਾ ਜ਼ਿੰਮੇਵਾਰੀ ਦਿੰਦਾ ਨਾ ਵੀ ਆਹ ਤੇਰੀ ਜ਼ਿੰਮੇਵਾਰੀ ਤੂੰ ਕਰਨਾ, ਤੇ ਉਹ ਆਪਾਂ ਕਰ ਲਈਦਾ ਕੰਮ।
ਮੈਂ ਮਈਆ ਥੋੜਾ ਮਰਾ ਮਜ਼ਾ।
ਐਡੀ ਆਪਣਾ ਕੋਲ ਹੈਗੀ ਆ ਤੇ ਕੰਮ ਵੀ ਆਪਾਂ ਕਰੀਦਾ, ਇਹ ਨਹੀਂ ਵੀ ਆਪਾਂ ਟਾਈਮ ਪਾਸ ਕਰਕੇ ਜਾਈਦਾ। ਜ਼ਿੰਮੇਵਾਰੀ ਬਹੁਤ ਵੱਡੀ ਚੀਜ਼ ਹੁੰਦੀ। ਯੈਸ। ਉਹ ਵੀ ਮਿੱਤਰੋ, ਆਪਣੀ ਗੱਡੀ ਖੜੀ ਆ ਉਹ ਸਾਹਮਣੇ ਤੇ ਆਪਾਂ ਉੱਥੋਂ ਲੈਣ ਚੱਲੇ ਆ ਮੈਂ ਤੇ ਸ਼ਮੀ। ਕਰੇਨ ਆਪਾਂ ਸਿੱਧੀ ਕਰਕੇ ਮੁੰਡੇ ਨੂੰ ਫੜਾਤੀ ਆ ਕਿ ਕਰੇਨ ਲੈ ਜਾ ਤੂੰ, ਤੇ ਕਰੇਨ ਉੱਥੇ ਖੜੂਗਾ ਤੇ ਇਹ ਵੀ ਪਿੱਛੇ ਪਿੱਛੇ ਜਾਂਦੇ ਆ ਜੇ। ਉੱਥੋਂ ਘੁੰਮ ਕੇ ਇੱਥੇ ਆਈ ਆ, ਦੋ ਸੌ ਢਾਈ ਸੌ ਮੀਟਰ ਆਈ ਆ, ਚਾਰ ਪੰਜ ਸੌ ਮੀਟਰ ਇੱਧਰ ਜਾਣਾ, ਛੇ ਸੱਤ ਸੌ ਮੀਟਰ ਜਾਣੀ ਆ ਨਾ।
ਚਾਬੀ ਦੇ, ਚਾਬੀ ਦੇ ਮੇਰੀ।
ਹੈਂ, ਪਹਿਲਾਂ ਦੱਸ, ਛੇ ਸੱਤ ਸੌ ਮੀਟਰ ਹੋਊਗਾ?
ਹਾਂ, ਵੱਧ ਜਾਣੀ, ਵੱਧ ਲੱਗਣ ਡਿਆ ਮੈਨੂੰ।
ਹੈਂ, ਇੱਕ ਕਿਲੋਮੀਟਰ ਹੋਊਗਾ ਮੇਰੇ ਹਿਸਾਬ ਨਾਲ, ਕਿਉਂਕਿ ਗੋਲ ਘੁੰਮ ਘੁਮਾ ਕੇ ਜਾਣੀ ਆ ਨਾ। ਤੇ ਪਰਲੇ ਰੋਡ ਤੇ ਤੇ ਪੂਰਾ ਜਾਮ ਹੀ ਜਾਮ ਹੋ ਗਿਆ ਨਾ।
ਫੁੱਲ ਆਰਪੀਐਮ ਤੇ ਲੈ ਕੇ ਜਾ ਨਹੀਂ ਸਕਦੇ।
ਹਾਂ, ਹੌਲੀ ਹੌਲੀ ਜਾਣੀ, ਗਰਮ ਗਰਮ ਹੁੰਦੀ ਹੈ।
ਮੈਂ ਹੁੰਦਾ ਮੈਂ ਲੈ ਜਾਣੀ ਸੀ। ਤੂੰ ਚੀਕਾਂ ਮਾਰ
ਤੂੰ ਨਾ ਹਟਦਾ ਨਹੀਂ ਨਾ ਰੇਸ ਦੇਣੋਂ।
ਤੂੰ ਲੈਂਦਾ
ਉਹ ਆਰਾਮ ਨਾਲ ਚਲਾਉਣ ਵਾਲੀਆਂ ਕਰੇਨਾਂ ਇਹ, ਆਰਾਮ ਨਾਲ ਚਲਾਉਣ ਵਾਲੀਆਂ ਕਿੰਨਾ ਇਹਦੇ ਚ ਜਲਦਬਾਜ਼ੀ।
ਹੈ, ਪਤਾ ਮੈਨੂੰ ਆਰਾਮ ਨਾਲ ਚਲਾਉਣਾ ਨਹੀਂ ਆ, ਮੈਂ ਤੇ ਚਲਾਈ ਨਹੀਂ ਆ ਵੀਰ,
ਤੂੰ ਬਹੁਤ ਚਲਾਈ, ਮੈਨੂੰ ਪਤਾ, ਤੂੰ ਸੀਨੀਅਰ ਆਪਰੇਟਰ ਹੈ ਸਾਡਾ ਭਰਾਵਾ, ਤੂੰ ਸੀਨੀਅਰ ਆਪਰੇਟਰ ਹੈ ਸਾਡਾ।
ਮੈਂ ਸੱਤ ਮਹੀਨੇ ਚਲਾਈ ਆ ਮੈਂ। ਨਾ ਵੀਰ ਮੈਂ ਨਹੀਂ ਆਹੋ ਹੈਗਾ ਸਾਡੇ ਪੰਜਾਹ ਟਨ ਤੇ ਤੋਂ ਵੱਧ ਹੈਗਾ, ਪਰ ਕੋਈ ਫਾਇਦਾ ਨਹੀਂ ਆ।
ਨਾ ਭਾਊ, ਪੰਜਾਹ ਟਨ ਤੇ ਮੈਂ ਵੀ ਚੁੱਕ ਲੂੰਗਾ।
ਪੰਜਾਹ ਟਨ ਵੱਧ ਹੈ ਤੇ ਤੋਂ ਨਹੀਂ
ਲੋ ਵੀ ਮਿੱਤਰੋ, ਕਰੇਨਾ ਕਰਦੇ ਕਰਾਉਂਦੇ ਪਹੁੰਚ ਗਈ ਆ। ਤੇ ਉਹ ਪੱਥਰ ਤੋੜਨ ਦਾ ਸਿੱਧਾ ਹੋ ਜਾਣ ਕੇ ਪੱਥਰ ਆ ਰਾਹ ਬਣਾਇਆ ਵੇ ਵਿੱਚ,
ਹੈਂ।
ਆ ਪੱਥਰ ਪਾ ਕੇ ਰਾਹ ਬਣਾਇਆ ਵੇ।
ਇਹ ਨਰਾ ਰਾਹ ਬਣਾਇਆ ਦਾ
ਉਹ ਉੱਤੇ ਖੜੀ ਕਰ ਦਿੰਦੇ ਆ ਉਹ ਸਾਹਮਣੇ। ਤੋੜੇ ਨੀ ਗਿਆ ਪੱਥਰ, ਤੇਰੀ ਵੀਡੀਓ ਬਣਾਉਂਦਾ। ਆ ਪਹਾੜ ਕੱਟ ਕੱਟ ਕੇ ਰਾਹ ਬਣਾਈ ਜਾਂਦੇ ਨੇ, ਇੰਨਾ ਰਾਹ ਬਣਾਤਾ ਕਰ। ਲੋ ਵੀ ਮਿੱਤਰੋ, ਆਪਾਂ ਲਾਤੀਆਂ ਕਰੇਨਾਂ ਉੱਥੇ ਤੇ ਅੱਜ ਦਾ ਬਲੌਗ ਆਪਾਂ ਕਰਦੇ ਇੱਥੇ ਹੀ ਖਤਮ। ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਦਾ ਜਾਇਓ। ਤੇ ਬਾਕੀ ਸਾਡਾ ਬੰਦਾ ਇੱਕ ਪਿੱਛੇ ਇਦਾਂ ਦਾ ਬੈਠਾ ਏ ਸ਼ਾਹ, ਕਿ ਜਿੱਥੇ ਚਾਹ ਪੀਤੀ ਹੈ ਨਾ, ਪਾਣੀ ਦੀ ਬੋਤਲ ਲੈਂਦਾ, ਉੱਥੇ ਛੱਡ ਆਉਂਦਾ।
ਨਹੀਂ ਲਈ ਨਹੀਂ ਤੂੰ ਚੱਕੀ ਨਹੀਂ?
ਹੈਂ? ਨਹੀਂ ਚੱਕੀ ਆ ਹੁਣ ਦੇ, ਪਹਿਲਾਂ ਦੀ ਗੱਲ ਕਰਦਾ।
ਪਹਿਲਾਂ ਵੀ ਮੈਂ ਚੱਕੀ ਦੀ ਸੀ ਯਾਰ।
ਤੇ ਲਾਈਨ ਬਹੁਤ ਲੰਮੀ ਲੱਗੀ ਆ ਤੇ ਦੇਖਦੇ ਆ ਕੀ ਮਾਹੌਲ ਚੱਲ ਬੰਦਾ, ਆਪਾਂ ਲੰਘ ਜਾਣਾ ਕਰਦੇ ਕਰਾਉਂਦੇ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਕਰੋ ਇੰਜੋਏ ਆਪਣਾ ਵਲੌਗ।